ਪਿੱਛਾ ਹੀ ਛ- ਪਿੱਛੇ ਹੀ ਰਹਿੰਦੇ ਹੋ।
ਨਹੀਂ, ਹੋਰ ਕੀ ਕਰੀਏ ਜੀ?
ਤੁਹਾਡਾ ਦਿਲ ਲੱਗ ਗਿਆ ਸਾਡੇ ਇਲਾਕੇ 'ਚ ਜੀ।
ਤੇਰੇ ਤੇਰੇ ਪਿੱਛੇ ਕੀ ਆ, ਨਹੀਂ ਹਟਣਾ ਹੀ ਲੱਗ ਜਾਣ ਹੱਥ ਕੜੀਆਂ। ਤੇਰਾ ਪਿੱਛਾ ਨਹੀਂ ਛੱਡਣਾ, ਭਾਵੇਂ ਲੱਗ ਜਾਣ ਹੱਥ ਕੜੀਆਂ।
ਚਲੋ ਜੀ।
ਬਾਦਲ ਬਾਦਲ ਸਾਹਿਬ, ਪੰਜਾਬ ਸਰਕਾਰ ਨੇ ਮੈਗੀ ਨੂਡਲਸ ਬੈਨ ਕਰ ਦਿੱਤੀ।
ਹਾਂਜੀ।
ਮੈਗੀ ਨੂਡਲਸ ਬੈਨ ਕੀਤੀ ਹੈਗੀ ਹੈ।
ਹਾਂਜੀ।
ਉਹਦੇ ਨਾਲ ਦੇ ਤਿੰਨ ਹੋਰ ਕੰਪਨੀਆਂ, ਯੀਪੀ ਤੇ ਨਿਸਨ ਤੇ ਮੋਰ ਕੰਪਨੀ, ਉਹਨਾਂ ਤਿੰਨਾਂ ਦੇ ਵੀ ਸੈਂਪਲ ਉਹੀ ਫੇਲ ਆਏ ਨੇਗੇ। ਪੰਜਾਬ ਸਰਕਾਰ ਕੀ ਉਹਨਾਂ ਖਿਲਾਫ?
ਉਹ ਦੇਖ ਲੈਂਦੇ ਆ ਜੀ ਵੀ ਜਿਹੜੀ ਕੋਈ ਜ- ਜਿਹੜੀ ਕੋਈ ਸਿਹਤ ਦੇ ਲੋਕਾਂ ਦੀ ਸਿਹਤ ਤੇ ਇਫੈਕਟ ਕਰਦੀ ਹੈ, ਉਹ ਅਸੀਂ ਉਹਦੇ ਤੇ ਉਹ ਜਿਹਾ
ਨਹੀਂ, ਇੱਕ ਤਾਂ ਬੈਨ ਕਰਤੀ, ਤਿੰਨ ਨੂੰ ਛੱਡ ਰੱਖਿਆ ਜੀ।
ਉਹ ਜੀ ਅਸੀਂ ਕੋਈ ਸਾਡਾ ਕਿ- ਮੈਂ ਤਾਂ ਨਾ ਹੀ ਅੱਜ ਸੁਣਿਆ ਬੈ- ਤੇ ਸਵਾਦ ਨਾਲ ਖਾਂਦੇ ਤੁਸੀਂ ਵੀ ਰਹੇ ਹੋ, ਮੈਂ ਵੀ ਖਾਂਦਾ ਰਿਹਾ।
ਤੇ ਉਹਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਉਹ
ਨਹੀਂ, ਜੋ ਬਣਦੀ ਕਾਰਵਾਈ, ਲੀਗਲੀ ਕਾਰਵਾਈ ਉਹ।
ਸਰ, ਪੁੱਛਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਨੇ ਜਿਸ ਤਰ੍ਹਾਂ ਸਰਕਾਰ ਦੇ ਖਿਲਾਫ ਰੈਲੀਆਂ ਦਾ ਐਲਾਨ ਕੀਤਾ ਗਿਆ, ਬੀਇੰਗ ਏ ਸੀਐਮ ਤੁਹਾਡੀ ਪ੍ਰਤੀਕਿਰਿਆ ਕੀ ਹੈ?
ਨਹੀਂ, ਮੇਰਾ ਕੀ ਹੋਣਾ ਸੀ ਜੀ, ਹਰ ਇੱਕ ਪਾਰਟੀ ਦਾ ਹੱਕ ਹੈ ਰੈਲੀ ਕਰੇ। ਹੁਣ ਜੇ ਕੰਮ ਕੋਈ ਆਖੋ ਮੈਂ ਸੰਗਤ ਦਰਸ਼ਨ ਸ਼ੁਰੂ ਕੀਤਾ ਤਾਂ ਮੈਂ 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 ਮੇ- ਮੇਰਾ ਪ੍ਰੋਗਰਾਮ ਹੈ, ਦੂਜੀਆਂ ਪਾਰਟੀਆਂ ਦਾ ਆਪਣਾ ਪਰ
ਔਰ ਰਾਜ ਦੇ ਵਿੱਚ ਜਿਹੜੀ ਆਤਮ ਹੱਤਿਆਵਾਂ ਕਰਾਉਣ ਦੀ ਕ- ਕਿਸਾਨਾਂ ਦੀ ਤਾਦਾਦ ਲਗਾਤਾਰ ਵੱਧਦੀ ਜਾ ਰਹੀ ਹੈ। ਬੇਸ਼ੱਕ ਸਰਕਾਰ ਮੁਆਵਜ਼ਾ ਦਿੰਦੀ ਹੈ, ਪਰ ਹੋਰ ਕੋਈ ਪ੍ਰਯਾਸ?
ਕਾਕਾ, ਗੱਲ ਇਹ ਹੈ ਗੱਲ ਇਹ ਹੈ, ਮੈਂ ਤੁਹਾਨੂੰ ਸਾਫ਼ ਦੱਸਾਂ ਕਿ ਇਹ ਜਿਹੜਾ ਸਾਡਾ ਤਾਂ ਕੰਮ ਹੈ ਕਿ ਇਹਦਾ ਮਸਲਾ, ਲੇਕਿਨ ਇਹ ਜਿਹੜਾ ਸਾਰਾ ਕਿਸਾਨੀ ਨੂੰ ਮੁਨਾਫਾ ਬਖਸ਼ ਧੰਦਾ ਬਣਾਉਣਾ, ਉਹ ਸੈਂਟਰ ਸਰਕਾਰ ਦੇ ਵੱਸ, ਕਿਉਂਕਿ ਭਾਅ ਵੀ ਉਹਨਾਂ ਨੇ ਬਣਨੇ ਆ, ਖਰਚਿਆਂ ਦੇ ਭਾਅ ਵੀ ਉਹਨਾਂ ਤੇ ਹੈ। ਅਸੀਂ ਉਹਨਾਂ ਨੂੰ ਅਪੀਲ ਹਮੇਸ਼ਾ ਕਰਦੇ ਰਹਿੰਦੇ ਹਾਂ ਕਿ ਕੋਈ ਇਹੋ ਜਿਹਾ ਡਿਊਟੀ ਲਾਓ ਕੋਈ ਬੰਦਿਆਂ ਦੀ ਜਿਹੜੇ ਵੇਖਣ ਵੀ ਕਿਸਾਨੀ ਨੂੰ ਕਿਵੇਂ ਮੁਨਾਫਾ ਬਖਸ਼ ਧੰਦਾ ਬਣਾਇਆ ਜਾਏ, ਤਾਂ ਕਿ ਕਿਸੇ ਨੂੰ ਇਹ ਗੱਲ ਦੀ ਤਕਲੀਫ ਨਾ ਹੋਵੇ।
ਬਾਦਲ ਸਾਹਿਬ
ਕੋਈ ਕਮੀ ਕੋਈ ਕਮੇਟੀ ਬਣਾਉਣ ਜੀ ਇਹਦੇ ਲਈ, ਸੈਂਟਰ ਕਮੇਟੀ ਬਣਾਓ।
ਕੋਈ ਸਾਇੰਟਿਸਟ ਵੀ ਹੋਣ, ਫਾਰਮਰ ਵੀ ਹੋਣ, ਗੌਰਮੈਂਟ ਦੇ ਬੰਦੇ ਵੀ ਹੋਣ। ਇਹ ਬਹੁਤ ਵੱਡਾ ਮਸਲਾ, ਸਾਰੇ ਦੇਸ਼ ਦਾ ਮਸਲਾ ਹੈ।
ਬਾਦਲ ਸਾਹਿਬ, ਅਕਾਲੀ ਦਲ ਦੀ ਭਾਈਵਾਲ ਪਾਰਟੀ ਜੀ ਅਹ, ਭਾਜਪਾ, ਰਾਜਨਾਥ ਸਿੰਘ ਹੋਰੇ ਅਨੰਦਪੁਰ ਸਾਹਿਬ ਆਏ ਸੀ ਸਰ, ਉਹ ਨਸ਼ਿਆਂ ਦੇ ਉੱਤੇ ਚਿੰਤਾ ਪ੍ਰਗਟ ਕਰਕੇ ਗਏ ਨੇ ਪੰਜਾਬ ਦੇ ਵਿੱਚ ਜੀ।
ਹਾਂਜੀ। ਉਹ ਜੀ ਸਾਰੇ ਦੇਸ਼ 'ਚ ਹੀ ਚਿੰਤਾ ਹੈ, ਸਾਡੇ ਸਭ ਤੋਂ ਘੱਟ ਹੈ। ਲੇਕਿਨ ਇੱਕ ਪ੍ਰਚਾਰ ਜਿਹੜੀ ਗੱਲ ਦਾ ਹੋ ਜੇ ਨਾ, ਤੁਸੀਂ ਮਿਹਰ ਕਰਦੇ ਹੋ, ਪ੍ਰਚਾਰ ਕਰ ਦਿੰਦੇ ਹੋ, ਫਿਰ ਉਹ ਜ਼ਿਆਦਾ ਲੋਕਾਂ ਤੱਕ ਗੱਲ ਜਾਂਦੀ ਹੈ। ਸਾਡੇ ਨਾਂ ਤੇ ਇੱਥੇ ਪੈਦਾ ਹੁੰਦਾ, ਇੱਕ ਵੀ ਨਸ਼ਾ ਪੰਜਾਬ 'ਚ ਕੋਈ ਪੈਦਾ ਨਹੀਂ ਹੁੰਦਾ। ਅਸੀਂ ਸਮਾਂ ਦੇਸ਼ ਦੀ ਲੜਾਈ ਲੜ ਰਹੇ ਹਾਂ, ਜਿਹੜੀ ਬਾਹਰੋਂ ਨਸ਼ੇ ਆਉਂਦੇ ਆ ਉਹਨਾਂ ਨੂੰ ਰੋਕ ਰਹੇ ਹਾਂ, ਲੇਕਿਨ ਜਿਹੜੇ ਬਾਹਰਲੇ ਸਟੇਟਾਂ 'ਚ ਨਸ਼ੇ ਪੈਂਦੇ ਆ ਉਹਨਾਂ ਨੂੰ ਆਪਣੀਆਂ ਸਟੇਟਾਂ ਨੂੰ ਰੋਕਣਾ ਚਾਹੀਦਾ ਹੈ ਕਿ ਉਹ ਬਾਹਰ ਨਾ ਜਾਣ। ਸਿੰਥੈਟਿਕ ਡਰੱਗ ਜਿਹੜੀ ਪੈਦਾ ਹੁੰਦੀ ਹੈ, ਬਣਦੀ ਹੈ, ਉਹ ਜਿਹੜੀ ਕੁਛ ਜਿਹੜੇ ਦਵਾਈਆਂ ਬਣਾਉਂਦੇ ਆ ਉਹਨੂੰ ਮਟੀਰੀਅਲ ਦਿੱਤਾ ਜਾਂਦਾ ਵੱਡੀਆਂ ਵੱਡੀਆਂ ਫਰਮਾਂ ਨੂੰ, ਉਹ ਉਹਦੇ 'ਚੋਂ ਕੋਈ ਬ- ਬਚਤ ਕਰਾ ਕੇ ਸਮਗਲ ਕਰਕੇ ਉਹ ਫਿਰ ਉਹਦੇ 'ਚੋਂ ਕੋਈ ਸਿੰਥੈਟਿਕ ਡਰੱਗ ਬਣਾਉਂਦੇ। ਇਸ ਕਰਕੇ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ ਹੈ, ਭਾਵੇਂ ਸਿੰਥੈਟਿਕ ਡਰੱਗ ਬਣਦੀ ਹੈ, ਭਾਵੇਂ ਹੀਰੋਇਨ ਤਾਂ ਬਾਹਰੋਂ ਆਉਂਦੀ ਹੈ, ਇੱਥੇ ਤਾਂ ਹੁੰਦੀ ਨਹੀਂ। ਅਸੀਂ ਤਾਂ ਇੱਥੇ ਫੜਦੇ ਹਾਂ, ਬਾਰਡਰ ਦੇ ਵਿੱਚ ਦੀ ਆਉਂਦੀ ਹੈ, ਫਿਰ ਭੁੱਕੀ ਹੈ, ਕੋਈ ਚਰਸ ਹੈ, ਬਾਹਰੋਂ ਆਉਂਦੀ, ਇੱਥੇ ਕੋਈ ਨਹੀਂ ਹੁੰਦੀ।
ਇਸ ਕਰਕੇ ਅਸੀਂ ਹੁਣ ਬਹੁਤ, ਕੱਲ੍ਹ ਨੂੰ ਮੈਂ ਹੁਸ਼ਿਆਰਪੁਰ ਜਾਣਾ, ਉੱਥੇ ਰਿਹੈਬਿਲਿਟੇਸ਼ਨ ਸੈਂਟਰ ਦਾ ਓਪਨਿੰਗ ਕਰਨੀ ਹੈ, ਸੈਂਟਰ ਮਿਨਿਸਟਰ ਆਇਆ। ਅਸੀਂ ਹਰ ਜਗ੍ਹਾ ਡਿਸਟ੍ਰਿਕਟ ਹੈੱਡਕੁਆਟਰ ਤੇ ਡਰੱਗ ਡੀ ਐਡਿਕਸ਼ਨ ਸੈਂਟਰ ਬਣਾਏ ਆ, ਰਿਹੈਬਿਲਿਟੇਸ਼ਨ ਜੋ ਪੰਜਾਬ ਸਰਕਾਰ ਦੀ ਡਿਊਟੀ ਹੈ ਸਾਰੀ ਕਰ।
ਤੁਸੀਂ ਉੱਥੇ ਕੈਬਨਿਟ ਦੀ ਮੀਟਿੰਗ ਕੀਤੀ ਸੀ ਜੀ ਵੀ ਜੋ ਅ, ਵਿਕਾਸ ਪ੍ਰੋਜੈਕਟ ਨੇ ਉਹ ਬਹੁਤ ਜਲਦੀ ਪੂਰੇ ਹੋਣਗੇ, ਪਰ ਜਿਹੜੇ ਸੰਗਰੂਰ 'ਚ ਵਿਕਾਸ ਪ੍ਰੋਜੈਕਟਾਂ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ ਗਏ ਸੀ, ਉਹ ਹਾਲ ਤੱਕ ਸ਼ੁਰੂ ਨਹੀਂ ਹੋ ਪਾਏ, ਚਾਹੇ ਬੱਸ ਸਟੈਂਡ ਹੈ ਜਾਂ
ਕਾਕਾ, ਮੈਂ ਕਦੇ ਨਹੀਂ ਪਤਾ, ਇੱਥੇ ਇੰਨੇ ਨੂੰ ਪੁੱਛ ਲਓ, ਕਿਸੇ ਪਿੰਡ ਜਿਹੜਾ ਮੈਂ ਐਲਾਨ ਕਰਕੇ ਗਿਆ ਨਾ ਨਹੀਂ ਸੰਗਰੂਰ ਉਹ ਹੋ ਰਿਹਾ, ਉਹ ਮੇਰੇ ਖਿਆਲ ਨਾਲ ਦਸਾਂ ਦਿਨਾਂ ਸ਼ੁਰੂ ਹੋ ਜਾਣਾ।
ਨਹੀਂ, ਜਿਵੇਂ ਸੰਗਰੂਰ ਬੱਸ ਸਟੈਂਡ ਹੈ ਜੀ।
ਇੱਕ ਸੰਗਰੂਰ 'ਚ ਅਸੀਂ ਸਪੈਸ਼ਲ ਸਕੂਲ ਵੀ ਖੋਲ੍ਹ ਰਹੇ, ਜਿੱਥੇ ਗਰੀਬ ਬੱਚੇ ਜਿਹੜੇ ਹੈ ਗਿਆਰ੍ਹਵੀਂ ਬਾਰ੍ਹਵੀਂ 'ਚ ਬਿਨਾਂ ਖਰਚ ਪੜ੍ਹਨਗੇ, ਜਿਹੜੇ ਅੱਸੀ ਪਰਸੈਂਟ ਤੋਂ ਨੰਬਰ। ਉਹਦਾ ਕੰਮ ਹੁਣ ਸ਼ੁਰੂ ਹੋ ਜਾਊਗਾ, ਲੇਕਿਨ ਬਣੂਗਾ ਉਹਨੂੰ ਛੇ ਮਹੀਨੇ ਲੱਗ ਜਾਣਗੇ।
Thank you.
ਬਾਲ ਸਾਹਿਬ, ਇੱਕ ਸਰਪੰਚ ਦਾ ਆ ਜਾ ਵੀ ਫੋਟੋਗ੍ਰਾਫਰ ਉਰੇ ਆ ਜਾ ਹਰਦੀਪ।
ਆ ਜਾ ਹਰਦੀਪ।